ਸਮੋਸਾ, ਟਿੱਕੀ, ਬਰਗਰ ਖਾਣ ਵਾਲੇ ਵੀਰੋ, ਆ ਧਿਆਨ ਨਾਲ ਵੇਖੋ। ਬਣਦੇ ਦੇ ਨਾਲ ਕਿੰਨਾ ਮਸਾਲਾ ਹੱਥਾਂ ਨੂੰ ਲੱਗਿਆ, ਹੁਣ ਲਾਹੁਣਾ ਨਹੀਂ। ਹੱਥ ਧੋ ਕੇ ਵੇਸਟ ਕਰ ਦੇਵੇ ਮਸਾਲਾ ਉਹ। ਤੁਸੀਂ ਤਾਂ ਐਂ ਕਹਿੰਦੇ ਵੀ ਹੱਥ ਧੋ ਲਵੇ ਤੇ ਮਸਾਲਾ ਲਾਹ ਦੇਵੇ। ਨਾ, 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 ਕਿਉਂ ਵੇਸਟ ਕਰੇ ਅਗਲਾ? ਵੇਖੋ, ਵੇਖੋ, ਲਓ ਨਜ਼ਾਰੇ। ਜਿੰਨਾ ਮਰਜ਼ੀ ਸਮਝਾ ਲਓ, ਜਿੰਨਾ ਮਰਜ਼ੀ ਰੋਕ ਲਓ ਵੀ ਬਾਹਰ ਦੀ ਚੀਜ਼ ਨਾ ਖਾਓ, ਪਰ ਨਹੀਂ ਟਲਦੇ ਲੋਕ। ਆ ਬਰਗਰ, ਮੋਮੋਜ਼, ਟਿੱਕੀ, ਪਕੌੜੇ, ਲਟਰ ਪਟਰ ਜੋ ਵੀ ਆਉਂਦਾ ਧੱਕੀ ਤੁਰੇ ਆਉਂਦੇ ਆ। ਜੇ ਹੁਣ ਮੰਨ ਕੇ ਚੱਲੋ, ਇੰਨਾ ਕੁ ਤਾਂ ਅਕਲ ਹੋਣੀ ਚਾਹੀਦੀ ਹੈ ਵੀ ਜੇ ਮੰਨ ਕੇ ਚੱਲੋ ਟਰੈਕਟਰ, ਮੋਟਰਸਾਈਕਲ, ਕਾਰ 'ਚ ਜਿਹੜਾ ਮਗਲੈਲ ਪੈਂਦਾ ਜਾਂ ਡੀਜ਼ਲ ਪੈਂਦਾ, ਪੈਟਰੋਲ ਹੈ, ਤਾਂ ਉਹ ਉਸੇ 'ਤੇ ਚੱਲਦੀ ਹੈ। ਅਤੇ ਜੇ ਹੁਣ ਤੁਸੀਂ ਜਿੰਨੇ ਨੰਬਰ ਮਗਲੈਲ ਪੈਂਦਾ, ਉਹਦੇ ਤੋਂ ਨੰਬਰ ਬਦਲ ਕੇ ਪਾ ਦਿਓਗੇ ਤੁਸੀਂ? ਤਾਂ ਜਦੋਂ ਮਗਲੈਲ ਪਾਉਣਾ ਹੁੰਦਾ ਆਪਾਂ ਗੱਡੀਆਂ ਕਿਸੇ ਵੀ ਸਾਧਨ 'ਚ, ਤੇ ਉਦੋਂ ਕਹਿ ਦਿੰਦੇ ਹਾਂ ਵਧੀਆ ਹੋਵੇ, ਤੇ ਸਰੀਰ 'ਚ ਜਿਹੜੀ ਕੁਛ ਮਰਜ਼ੀ ਚੀਜ਼ ਧੱਕੀ ਜਾਓ। ਗੱਲ ਸਮਝ ਨਹੀਂ ਆਈ।